ਸਤਿ ਸ਼੍ਰੀ ਅਕਾਲ ਜੀ, advocate Gurpyar Singh, Punjab and Haryana High Court. Topic ਆਪਣਾ ਇਹ ਹੈਗਾ ਵੀ ਕੀ ਪੁਲਿਸ ਆਪਣੇ ਪਰਸਨਲ ਮੋਬਾਈਲ ਦੇ ਉੱਤੇ ਵੀਡੀਓ ਜਾਂ ਫੋਟੋਗ੍ਰਾਫੀ ਕਰ ਸਕਦੀ ਹੈ ਕਿ ਨਹੀਂ ਕਰ ਸਕਦੀ ਹੈਗੀ। ਦੋ ਚੀਜ਼ਾਂ ਦੇ ਉੱਤੇ ਗੱਲ ਕਰਾਂਗੇ ਇਹਦੇ ਵਿੱਚ। ਸਿੱਧੀ ਉਹ ਗੱਲ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕੰਮ ਆਊਗੀ ਬਾਈ ਜੀ, ਕਿਸੇ ਨੂੰ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਬਾਰੇ। ਪੁਲਿਸ ਸਿਰਫ ਤੁਹਾਡੀ ਜਿਹੜੀ ਹੈਗੀ ਹੈ, ਜੇ ਉਹ ਆਪਦੇ ਰੋਜ਼ਨਾਮੇ ਦੇ ਵਿੱਚ ਲਿਖ ਕੇ ਆਉਂਦੀ ਹੈ ਵੀ ਅਸੀਂ ਕਿੱਥੇ ਨਾਕਾ ਲਾ ਰਹੇ ਹਾਂ, ਠੀਕ ਹੈ, ਕਿੱਥੇ ਤੋਂ ਕਿੱਥੇ ਤੱਕ ਨਾਕਾ ਲਾ ਰਹੇ ਹਾਂ, ਉੱਥੇ ਵੀਡੀਓ ਉਹ ਬਣਾ ਸਕਦੇ ਨੇ, ਰਿਕਾਰਡ ਦੇ ਮੁਤਾਬਕ ਉਹ ਬਣਾ ਸਕਦੇ ਨੇ, ਲਾਅ ਦੇ ਅਕੋਰਡਿੰਗ। ਬਾਕੀ ਜਿਵੇਂ ਆਪ ਕਰਦੇ ਹਾਂ, ਆਪਾਂ ਜਾਂਦੇ ਹਾਂ, ਕੋਈ ਇੱਥੇ ਕੋਈ ਗੱਲਬਾਤ ਹੋ ਗਈ, ਜਿੱਦਾਂ ਖੜੇ ਹੁੰਦੇ ਨੇ, ਵੈਸੇ ਹੀ ਆ ਕੇ ਕੋਈ ਇਸ਼ੂ ਹੋ ਗਿਆ, ਉੱਥੇ ਵੀਡੀਓ ਬਣਾਉਣੀ ਸ਼ੁਰੂ, ਆਪਾਂ ਆਮ ਕਰਕੇ ਵੀਡੀਓ ਦੇ ਵਿੱਚ ਦੇਖਦੇ ਹਾਂ, ਤਾਂ ਪੁਲਿਸ ਲਵੇ ਇਦਾਂ ਦਾ ਕੋਈ ਅਧਿਕਾਰ ਨਹੀਂ ਹੈਗਾ ਵੀ ਉਹ ਆਪਦੇ ਪਰਸਨਲ ਮੋਬਾਈਲ ਦੇ ਉੱਪਰ ਜਿਹੜੀ ਹੈਗੀਆਂ ਨੇ ਵੀਡੀਓ ਜਾਂ ਫੋਟੋ ਕਿਸੇ ਦੇ ਵੀ ਖਿੱਚ ਸਕਦੇ ਨੇ। ਦੂਜੀ ਗੱਲ ਹੈਗੀ ਹੈ, ਇਹਦੇ ਉੱਪਰ ਜੱਜਮੈਂਟਸ ਵੀ ਕਾਫੀ ਨੇ ਤੇ ਪੁਲਿਸ ਵਾਲਿਆਂ ਨੂੰ ਇਹਦੇ ਉੱਪਰ ਸਜ਼ਾ ਵੀ ਹੋਈ ਹੈ ਤੇ FIR ਵੀ ਰਜਿਸਟਰਡ ਹੋਈ ਹੈ। ਜੇ ਇਦਾਂ ਦਾ ਕੋਈ ਵੀ ਪੁਲਿਸ ਮੁਲਾਜ਼ਮ, ਠੀਕ ਹੈ, ਉਹਦੀ ਸਹਿਮਤੀ ਤੋਂ ਬਿਨਾਂ ਜਾਂ ਉਹ ਕਿਸੇ ਪਾਰਕ ਦੇ ਵਿੱਚ ਕੋਈ ਕਪਲ ਬੈਠਾ ਹੈ, ਜਿੱਦਾਂ ਆਮ ਕਰਦੇ ਨੇ, ਕੋਈ ਕੁੜੀ ਮੁੰਡਾ ਪਾਰਕ ਦੇ ਵਿੱਚ ਬੈਠਾ, ਉੱਥੇ ਆ ਕੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਨੇ, ਜਾਂ ਰੋਡ ਤੇ ਤੁਰਦੇ ਜੀ ਉਹ ਤੋਂ ਪੈਸੇ ਲੈਣ ਦੇ ਮਾਰੇ ਜਾਂ ਕੋਈ ਹੋਰ ਉਹਨੂੰ ਕਿਸੇ ਫਸਾਉਣ ਦੇ ਮਾਰੇ, ਕੋਈ ਇਦਾਂ ਦੀ ਚੀਜ਼ਾਂ, ਕੋਈ ਵਿਦਆਊਟ ਕੰਸੈਂਟ ਵੀਡੀਓ ਬਣਾਉਂਦੇ, ਤਾਂ ਉਹਦੇ ਉੱਪਰ 166 ਧਾਰਾ, 217, 218 IPC ਜਿਹੜੀ ਹੈਗੀ ਹੈ ਤੇ ਆਰਟੀਕਲ 21 ਜਿਹੜਾ ਹੈਗਾ ਤੁਹਾਡਾ ਵਾਇਲੇਸ਼ਨ ਕਰਨ ਦਾ ਕਨਸਟੀਟਿਊਸ਼ਨ ਆਫ ਇੰਡੀਆ ਦਾ, ਤੇ ਉਸ ਤੋਂ ਬਾਅਦ 66 IT act, information technology, ਹੋਰ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਜਿਹੜੀਆਂ ਧਾਰਾ ਹੈਗੀਆਂ ਨੇ, ਉਹ ਉਹਦੇ ਉੱਤੇ ਲੱਗਣਗੀਆਂ, ਜ਼ਰੂਰ ਲੱਗਣਗੀਆਂ। ਉਹਦੇ ਉੱਤੇ ਪਰਚਾ ਵੀ ਰਜਿਸਟਰਡ ਹੋ ਸਕਦਾ। ਜੇ ਬਾਈ ਦਾ ਵੇ ਪਰਚਾ ਨਹੀਂ ਹੁੰਦਾ ਤਾਂ 105(3) ਦੇ ਵਿੱਚ ਤੁਸੀਂ ਮੈਜਿਸਟ੍ਰੇਟ ਲੈ ਆ ਕੇ ਤੁਹਾਡੇ ਲਵੇ ਐਵੀਡੈਂਸਸ ਹੈਗੇ ਨੇ ਇਦਾਂ ਦਾ ਵੀ ਉਹਨੇ ਵਾਇਲੈਂਸ ਇਦਾਂ ਦੀ ਕੀਤੀ ਹੈ ਮੁਲਾਜ਼ਮ ਨੇ, ਤਾਂ ਉਹਦੇ ਖਿਲਾਫ ਤੁਸੀਂ ਪਰਚੇ ਦੀ ਮੰਗ ਵੀ ਕਰ ਸਕਦੇ ਹੋ। ਦੂਜੀ ਗੱਲ ਹੈਗੀ ਹੈ ਤੁਹਾਡਾ ਜਿਹੜੀ ਪ੍ਰਾਈਵੇਸੀ ਬਰੀਚ ਹੋਈ ਹੈ, ਠੀਕ ਹੈ, ਤਾਂ ਪਬਲਿਕ ਨੌਨਸੈਂਸ ਜਿਹੜੀ ਉਹਨੇ ਕ੍ਰੀਏਟ ਕੀਤੀ ਹੈ। ਦੂਜੀ ਗੱਲ ਇਹਦੇ ਵਿੱਚ ਮੇਨਲੀ ਗੱਲ ਹੈਗੀ ਹੈ ਵੀ 100 CrPC ਦੇ ਅਕੋਰਡਿੰਗ ਜਿਹੜਾ ਪੁਲਿਸ ਵਾਲੇ ਦਾ ਜਿਹੜਾ ਮੋਬਾਈਲ ਹੈ, ਜੇ ਪੁਲਿਸ ਵਾਲਾ ਕਹਿੰਦਾ ਵੀ ਜਿਹੜਾ ਮੇਰਾ ਮੋਬਾਈਲ ਆ ਵੀ ਮੈਂ ਤਾਂ ਇਹਦੇ ਵਿੱਚ ਬਣਾਈ ਨਹੀਂ ਜਾਂ ਹੈ ਨਹੀਂ, ਕਿਉਂਕਿ ਉਹਦੇ ਵਿੱਚ ਪਤਾ ਲੱਗ ਜੂਗਾ ਵੀ ਕੋਈ ਚੀਜ਼ ਜੇ ਡਿਲੀਟ ਕੀਤੀ ਹੈ, ਤਾਂ ਪੁਲਿਸ ਵਾਲੇ ਦਾ ਜਿਹੜਾ ਮੋਬਾਈਲ ਆ ਉਹ 100 CrPC ਦੇ ਮੁਤਾਬਕ ਜ਼ਬਤ ਵੀ ਕੀਤਾ ਜਾ ਸਕਦਾ ਤੇ ਫੋਰੈਂਸਿਕ ਲੈਬ ਦੇ ਵਿੱਚ ਉਹ ਭੇਜਿਆ ਵੀ ਜਾ ਸਕਦਾ। ਇਹ ਨਹੀਂ ਹੈਗਾ ਵੀ ਆਮ ਪਬਲਿਕ ਦਾ ਵੀ ਮੋਬਾਈਲ ਜ਼ਬਤ ਕੀਤਾ ਜਾ ਸਕਦਾ ਹੈ, ਤਾਂ ਪੁਲਿਸ ਮੁਲਾਜ਼ਮ ਦਾ ਵੀ ਮੋਬਾਈਲ ਇੱਥੇ ਜ਼ਬਤ ਕਰਕੇ ਫੋਰੈਂਸਿਕ ਦੇ ਵਿੱਚ ਭੇਜਿਆ ਜਾ ਸਕਦਾ, ਤਾਂ ਉੱਥੋਂ ਰਿਪੋਰਟ ਜਿਹੜੀ ਬਣ ਕੇ ਆਊਗੀ ਵੀ ਇਹਨੇ ਜੇ ਵੀਡੀਓ ਬਣਾਈ ਸੀ ਉਹ ਡਿਲੀਟ ਕੀਤੀ ਗਈ ਹੈ, ਸਾਰਾ ਕੁਝ ਕ੍ਰੀਏਟ ਕੀਤਾ, ਕੋਈ ਇਹਦੇ 'ਚ ਐਡੀਟਿੰਗ ਨਹੀਂ ਹੈਗੀ, ਤਾਂ ਇਹਦੇ ਖਿਲਾਫ ਬਣਦੇ ਸੈਕਸ਼ਨ ਜਿਹੜੇ ਉਹ ਲਾਏ ਜਾ ਸਕਦੇ ਨੇ। ਉਸ ਤੋਂ ਬਾਅਦ ਜੇ ਬਾਈ ਦਾ ਵੇ ਉਹ ਕੋਈ ਐਦਾਂ ਦੀ ਡਿਲੀਟ ਕਰਦਾ ਆਪਦੇ ਫੋਨ ਦੇ ਵਿੱਚੋਂ, ਤਾਂ ਉਹਦੇ ਉੱਪਰ ਜਿੱਦਾਂ ਆਮ ਪਬਲਿਕ ਦੇ ਉੱਪਰ 201 ਦਾ ਵਾਧਾ ਕਰਕੇ ਵੀ ਇਹਨੇ ਐਵੀਡੈਂਸ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ 201 ਦਾ ਜਿਹੜਾ ਹੈਗਾ ਵਾਧਾ ਕਰਕੇ ਉਹਦੇ ਉੱਪਰ ਪਰਚਾ ਦਰਜ ਕੀਤਾ ਜਾ ਸਕਦਾ ਹੈ। ਸੋ ਇੱਕ ਸਿੱਧੀ ਕਲੀਅਰ ਕੱਟ ਗੱਲ ਇਹੀ ਹੈ ਵੀ ਜੇ ਪੁਲਿਸ ਔਨ ਰਿਕਾਰਡ ਦੇ ਉੱਪਰ ਰਾਜੀਨਾਮੇ ਦੇ ਵਿੱਚ ਲਿਖ ਕੇ ਆਉਂਦੀ ਵੀ ਅਸੀਂ ਇੱਥੇ ਨਾਕਾ ਲਾ ਰਹੇ ਹਾਂ, ਇੱਥੇ ਡਿਊਟੀ ਲੱਗ ਰਹੇ ਹਾਂ, ਤਾਂ ਉਹਨੂੰ ਇੱਕ ਅਲਾਉਐਂਸ ਹੈਗੀ ਹੈ ਵੀ ਉਹ ਆਪਦੇ ਮੋਬਾਈਲ ਦੇ ਵਿੱਚ ਵੀਡੀਓ ਬਣਾ ਸਕਦੇ ਨੇ। ਪਰ ਐਵੇਂ ਜਾਂਦੇ ਹੋਏ ਪਬਲਿਕ ਦੇ ਵਿੱਚ ਜੇ ਤੁਸੀਂ ਵੀਡੀਓ ਉਹ ਬਣਾਉਂਦੇ ਨੇ ਜਾਂ ਪਰਸਨਲ ਫੋਟੋਆਂ ਖਿੱਚਦੇ ਨੇ, ਰਿਕਾਰਡ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ, ਤਾਂ ਉੱਥੇ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਇਹਨਾਂ ਧਾਰਾ ਦੇ ਅਕੋਰਡਿੰਗ ਉਹ ਬਣਦੀ ਬਣਦੀ ਹੈ। Thank you.